ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ।
ਹਾਂਜੀ।
ਤੇ ਜਿਹੜਾ ਆ ਸੇਫਟੀ ਬੰਨ੍ਹ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ੍ਹ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਹਾਂ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ੍ਹ ਜਿਹੜਾ ਵਾ ਉਹ ਤਿਆਰ ਹੋ ਜਾਊਗਾ।
ਦਲੇਲਪੁਰ ਖੇੜਾ।
ਸੋ ਧੁੱਸੀ ਤਾਂ ਸਾਡੀ ਤਿਆਰੀ ਆ, ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲਾਂ ਜਿਹੜਾ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ੍ਹ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
ਸੋ ਜੇਕਰ ਜਿਵੇਂ ਐਨ ਮੌਕੇ ਤੇ, ਵੈਸੇ ਤਾਂ ਹਾਲੇ ਡਰ ਵਾਲੀ ਜ਼ਿਆਦਾ ਸਥਿਤੀ ਨਹੀਂ ਹੈਗੀ, ਜਿਵੇਂ ਤੁਸੀਂ ਅੱਜ ਇੱਥੇ ਗੇੜਾ ਮਾਰਿਆ, ਜਿਵੇਂ 2 ਸਾਲ ਦਾ 2023 ਤੋਂ ਇਹ ਟੁੱਟਿਆ ਹੋਇਆ ਵਾ ਤੇ ਹੁਣ ਪਾਣੀ ਦੇ ਵਿੱਚ ਹੀ ਇਹ ਕੰਮ ਚੱਲਣਾ, ਤੇ ਜੇਕਰ ਸੁੱਕੇ ਸੁੱਕੇ ਪਹਿਲਾਂ ਹੀ ਇਹਦਾ ਬੈੱਡ ਬੱਝ ਜਾਂਦਾ ਤੇ ਹੋਰ ਵਧੀਆ ਹੁੰਦਾ।
ਇਹ ਦੇਖੋ ਜੀ, ਦੋ ਗੱਲਾਂ ਨੇ ਇਹਦੇ 'ਚ, ਹੈ ਨਾ। ਇੱਕ ਪ੍ਰੀਵੈਂਟਿਵ ਮੈਜਰ ਆ, ਹੈ ਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ, ਹੈ ਨਾ। ਸਾਡੀ ਧੁੱਸੀ ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ, ਹੈ ਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਆ, ਹੈ ਨਾ, ਇੱਕ ਸੇਫਟੀ ਬੰਨ੍ਹ ਆ। ਸੋ ਇਹ ਇੱਕ ਚਲੋ ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ ਇਹ ਹੁਣ ਮੌਕੇ ਤੇ ਮੈਨੂੰ ਪਤਾ ਲੱਗਿਆ, 2 ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ, ਤੋਂ 60 ਕਿਲੋਮੀਟਰ ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ, ਇਹ ਤਾਂ ਜਸਟ ਇੱਕ ਸੇਫਟੀ ਬੰਨ੍ਹ ਤਿਆਰ ਕਰ ਰਹੇ ਹਾਂ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ੍ਹ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ੍ਹ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸਡੀਓ ਸਾਹਿਬ ਬਣਾ ਕੇ ਦੇਣਗੇ।
ਸੋ ਜਿਵੇਂ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ, ਮਹਿਜ 4 ਫੁੱਟ ਜਿਹੜਾ ਨੀਵਾਂ ਰਹਿ ਗਿਆ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਜੇ ਹੜ੍ਹ ਦੀ ਸਥਿਤੀ ਆਉਂਦੀ ਹੈ ਤੇ ਸਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਲੋਕਾਂ ਦੇ ਰਾਹਤਾਂ ਵਾਸਤੇ ਜਾਂ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਕਿਵੇਂ ਦੀਆਂ ਨੇ?
ਦੇਖੋ, ਮੇਰੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ, ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਇਕੱਲੀ ਇਕੱਲੀ ਜਿਹੜੀ ਆ ਉਹ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ, ਠੀਕ ਹੈ ਜੀ। ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਮੈਂ ਘਰੇ ਸੀਗਾ ਤੇ 2 ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ। ਤਾਂ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ।
ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਸੀ, ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ ਤੇ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਧੂਸੀ ਦੀ, ਧੂਸੀ ਅੱਜ ਤੋਂ ਕਈ 40-50 ਸਾਲ ਪਹਿਲਾਂ ਦੀ ਸੀਗੀ ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ।
ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ। ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲੱਗ ਕੇ ਪੂਰੀ ਜਿਹੜੀ ਇਹ ਦਲੇਰਪੁਰ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ।
ਸਟੱਡ ਵੱਜਣ। ਜੀ, ਜੀ।
ਪੱਥਰ ਲੱਗ ਕੇ ਤੇ ਫੇਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਇਹ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ। ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤੇ ਪਾਣੀ ਵਧ ਵੀ ਸਕਦਾ ਵਾ। ਹਾਂਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਹੁਤ ਚਿੰਤਾਜਨਕ ਨੇ। ਉਹਨਾਂ ਨਾਲ ਗੱਲ ਵੀ ਹੋ ਗਈ ਹੈ ਔਰ ਮਹਿਕਮੇ ਨਾਲ ਗੱਲ ਵੀ ਹੋ ਗਈ ਹੈ ਕਿ ਆਪਾਂ ਇਸ ਨੂੰ ਜਲਦੀ ਜਿਹੜਾ ਨਾ ਇੱਕ ਦੋ ਦਿਨ 'ਚ ਇਹਨੂੰ ਪੂਰਾ ਕਰਾਂਗੇ, ਮਿੱਟੀ ਪਾ ਕੇ ਪੂਰਾ ਕਰਾਂਗੇ ਔਰ ਨਾਲ ਕਿਉਂਕਿ ਮਿੱਟੀ ਕੱਚੀ ਹੈ, ਇਹਦੇ ਨਾਲ ਕਰੇਟ ਵੀ ਲੱਗ ਕੇ ਤਾਂ ਇਹਨੂੰ ਜਿਹੜਾ ਨਾ ਉਹ ਬਿਲਕੁਲ ਸੁਰੱਖਿਅਤ ਕਰਕੇ ਇਹ ਬੰਨ੍ਹ ਨੂੰ ਜਿਹੜਾ ਨਾ ਉਹ ਕੰਪਲੀਟ ਕਰਾਂਗੇ।
ਜਿਵੇਂ ਜੋਬਨ ਰੰਧਾਵਾ ਜੀ ਨੇ ਇੱਥੇ ਦਾਅਵਾ ਕੀਤਾ ਜਨਤਕ ਤੌਰ ਤੇ ਕਿ ਇਹਦੇ ਸਟੱਡ ਜਿਹੜੇ ਇਹਨੂੰ ਬੰਨ੍ਹ ਕੇ ਪੱਕੇ ਤੌਰ ਤੇ ਕਰ ਦਿੱਤਾ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੋ ਜਾਣ। ਜੇਕਰ ਆਪਾਂ ਇਹਨੂੰ ਪੱਕਾ ਕਰਦੇ ਹਾਂ ਤੇ ਸਰ ਧੁੱਸੀ ਵੀ ਤਦ ਹੀ ਬਚਦੀ ਆ।
ਬਿਲਕੁਲ ਪੱਕਾ ਹੋਏਗਾ ਜੀ, ਜਿਹੜੀ ਨਵੀਂ ਨਵੀਂ ਮਿੱਟੀ ਪੈਣੀ ਹੈ, ਕੱਚੀ ਮਿੱਟੀ ਜਿਹਨੂੰ ਕਹਿੰਦੇ ਹੋ, ਸੋ ਪਾਣੀ ਨੇ ਜਦੋਂ ਖਾਰ ਲੱਗੀ ਤੇ ਨੈਚੁਰਲੀ ਹੈ ਕਿ ਉਹ ਮਿੱਟੀ ਰੁੜੇਗੀ, ਤਾਂ ਸੋ ਇਸ ਨੂੰ ਪੱਥਰਾਂ ਨਾਲ ਕਰੇਟ ਲਗਾ ਕੇ ਇਹਨੂੰ ਜ਼ਰੂਰ ਸੁਰੱਖਿਅਤ ਕੀਤਾ ਜਾਏਗਾ।
ਜਿਵੇਂ ਮੌਕੇ ਤੇ ਮੁਸੀਬਤ ਸਾਹਮਣੇ ਆਣ ਖੜੀ ਹੁੰਦੀ ਆ, ਉਦੋਂ ਪ੍ਰਸ਼ਾਸਨ ਦੀਆਂ ਜਾਂ ਸਰਕਾਰਾਂ ਦੀਆਂ ਅੱਖਾਂ ਕਿਉਂ ਖੁੱਲ੍ਹਦੀਆਂ ਨੇ? ਪਹਿਲਾਂ ਕਿਉਂ 3.5 ਸਾਲ ਦੇ ਕਰੀਬ ਸਮਾਂ ਬੀਤ ਗਿਆ?
ਗੁਰਾਇਆ ਜੀ, ਇਹ ਕੋਈ ਜ਼ਰੂਰੀ ਨਹੀਂ ਹੈ। ਹਾਂਜੀ। ਧੁੱਸੀ ਦਾ ਬੰਨ੍ਹ 45-50 ਸਾਲ ਤੋਂ ਕਿਸੇ ਨੇ ਨਹੀਂ ਉੱਚੀ ਕੀਤੀ ਤੇ ਕਿਸੇ ਨੇ ਨਹੀਂ ਇਹਦੀ ਸਾਰ ਲਈ। ਜੇਕਰ ਨੁਕਸਾਨ ਹੋਇਆ ਪਿਛਲੇ 1.5-2 ਸਾਲ ਪਹਿਲਾਂ, ਤਾਂ ਲੋਕਾਂ ਦੀ ਮੰਗ ਸੀ ਉੱਚੀ ਕੀਤੀ ਜਾਵੇ। 3-3, 4-4 ਫੁੱਟ ਉੱਚੀ ਹੋਈ ਹੈ ਔਰ ਉਸ ਦੇ ਨਾਲ ਹੁਣ ਸੜਕ ਦਾ ਵੀ ਕੰਮ ਜਿਹੜਾ ਲੱਗ ਚੁੱਕਿਆ। ਤੁਸੀਂ ਜਦੋਂ ਪਿਛਲੇ ਵਾਰੀ ਸਾਨੂੰ ਲਾਮਾ ਮਿਹਣਾ ਮਾਰਿਆ ਸੀ ਕਿ ਤੁਸੀਂ ਰੱਖ ਚੱਲੇ ਹੋ ਤੇ ਸ਼ੁਰੂ ਕਦੋਂ ਕਰਨਾ?
ਮਿਹਣਾ ਹੀ ਸਵਾਲ ਹੁੰਦਾ।
ਤੁਸੀਂ ਮਿਹਣਾ ਮਾਰਦੇ ਹੋ ਜੀ, ਅਸੀਂ ਤੁਹਾਨੂੰ ਹੁਣ ਤੁਸੀਂ ਦੇਖ ਆਏ ਹੋ, ਉਸੇ ਤੁਸੀਂ ਸੜਕ 'ਚੋਂ ਲੰਘ ਕੇ ਆਏ ਹੋ ਕਿ ਉਹ ਕੰਮ ਜਿਹੜਾ ਨਾ ਸੜਕ ਦਾ ਸ਼ੁਰੂ ਹੈ, ਕਿਉਂਕਿ ਬਰਸਾਤਾਂ ਦੇ ਦਿਨ ਨੇ, ਬਰਸਾਤਾਂ ਦੇ ਵਿੱਚ ਹਮੇਸ਼ਾ ਜਿਹੜਾ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ। ਮੈਂ ਜੇ ਪ੍ਰਮਾਤਮਾ ਨੇ ਕਿਰਪਾ ਰੱਖੀ, ਉੱਪਰ ਮੀਂਹ ਨਹੀਂ ਪਿਆ ਤਾਂ ਜਲਦੀ ਰੋਡ ਵੀ ਕੰਪਲੀਟ ਹੋਏਗਾ ਔਰ ਜੇ ਬੰਨ੍ਹ ਵੀ ਜਿਹੜਾ ਕੰਪਲੀਟ ਹੋਏਗਾ ਜਲਦੀ।
ਕੀ ਤੁਸੀਂ ਮੰਨਦੇ ਨਹੀਂ ਕਿ ਪੱਤਰਕਾਰ ਜਿਹੜਾ ਇਹ ਵੀ ਇੱਕ ਜਿਹੜਾ ਲੋਕਤੰਤਰ ਦਾ ਹਿੱਸਾ ਵਾ?
ਬਿਲਕੁਲ ਜੀ, ਚੌਥਾ ਥੰਮ੍ਹ ਹੈ।
ਜਦੋਂ ਲੋਕਾਂ ਨੂੰ
ਮੈਂ ਕਹਿੰਦਾ ਜੀ, ਚੌਥਾ ਥੰਮ੍ਹ ਹੈ ਜੀ, ਚੌਥਾ ਥੰਮ੍ਹ ਹੈ। ਪੱਤਰਕਾਰ ਇੱਕ ਗੱਲ ਧਿਆਨ ਰੱਖਣ ਕਿ ਪਾਰਦਰਸ਼ਤਾ ਨਾਲ ਖਬਰ ਲਿਆਉਣ।
ਜੀ, ਜੀ।
ਪਾਰਦਰਸ਼ਤਾ ਕਰਨ, ਮੈਂ ਕਹਿੰਦਾ ਕਿ ਪਿਕ ਐਂਡ ਚੂਜ਼ ਨਾ ਕਰਨ ਤੇ ਬਿਲਕੁਲ ਲੋਕਾਂ ਦੇ ਸਾਹਮਣੇ ਸੱਚ ਲਿਆਉਣ।
ਮੇਰਾ ਮਤਲਬ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਇਹ ਸੰਤਾਪ ਸਾਨੂੰ ਵੀ ਹੰਢਾਉਣਾ ਪੈਂਦਾ ਹੈ।
ਬਿਲਕੁਲ ਜੀ, ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ।
ਹਾਂਜੀ, ਹਾਂਜੀ।
ਅਸੀਂ ਵੀ ਤੁਹਾਡੇ ਵਿੱਚੋਂ, ਅਸੀਂ ਪਬਲਿਕ ਦੇ ਨੁਮਾਇੰਦੇ ਹਾਂ ਔਰ ਪਬਲਿਕ ਦੇ ਵਿੱਚੋਂ ਹਾਂ, ਪਬਲਿਕ ਨਾਲ ਨਾ। ਸੋ ਇਸ ਕਰਕੇ ਜਿਹੜੇ ਵੀ ਪਬਲਿਕ ਦੀ ਕੋਈ ਦੁੱਖ ਤਕਲੀਫ ਹੈ, ਅਸੀਂ 24 ਘੰਟੇ ਹਾਜ਼ਰ ਹਾਂ। ਭਾਵੇਂ ਦਰਿਆ ਦੇ ਵਿੱਚ ਛਾਲਾਂ ਮਾਰ ਕੇ ਕਿਉਂ ਨਹੀਂ ਸਾਨੂੰ ਬਾਹਰ ਕੱਢਣਾ ਪਿਆ ਲੋਕਾਂ ਨੂੰ। ਸੋ ਤੁਸੀਂ ਪਿਛਲੇ ਸਾਲਾਂ 'ਚ ਦੇਖਿਆ ਸੀ, ਬਿਲਕੁਲ ਨਾਲ ਜਾ ਕੇ ਵਿਦਆਊਟ ਲਾਈਫ ਸੇਵਿੰਗ ਜੈਕਟ ਦੇ ਵਿੱਚੋਂ ਕੱਢ ਕੇ ਲਿਆਏ ਆ।
ਪਰ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਇਹ ਮੈਂ ਸਮਝਦਾ ਕਿ ਜੇ ਅਗਾਊਂ ਪ੍ਰਬੰਧ ਕਰ ਲਏ ਜਾਣ ਤੇ ਛਾਲਾਂ ਮਾਰਨ ਦੀ ਨੌਬਤ ਹੀ ਨਹੀਂ।
ਬਿਲਕੁਲ, ਦੇਖੋ, ਸਰਕਾਰ ਆਪਣੇ ਢੰਗ ਦੇ ਨਾਲ ਜਿਹੜਾ ਵੀ ਕੰਮ ਪ੍ਰੋਪਰ ਸਿਸਟਮ ਦੇ ਨਾਲ ਮਤਲਬ ਕੀਤਾ ਜਾਂਦਾ ਸਰਕਾਰ ਦੁਆਰਾ, ਸੋ ਕਰ ਰਹੀ ਹੈ ਸਰਕਾਰ। ਹੁਣ ਵੀ ਜਿਹੜਾ ਕੰਮ ਇਹ, ਹੁਣ ਇਹ ਤਾਂ ਕਿਸੇ ਨੂੰ ਨਹੀਂ ਪਤਾ ਕਿ ਪਾਣੀ ਪਿਛਲੇ ਸਾਲ ਹੜ੍ਹ ਨਹੀਂ ਆਇਆ ਤੇ ਇਸ ਵੇਲੇ ਪਾਣੀ ਓਵਰ ਹੋ ਗਿਆ। ਸੋ ਇਹ ਤੇ ਨੇਚਰ ਹੈ, ਨੇਚਰ ਕਦੋਂ ਵੀ ਜਦੋਂ ਬਰਸਾਤ ਜ਼ਿਆਦਾ ਹੋ ਗਈ, ਪਾਣੀ ਜ਼ਿਆਦਾ ਹੋ ਗਿਆ ਤੇ ਪਾਣੀ ਦਰਿਆ ਤੋਂ ਬਾਹਰ ਆ ਗਿਆ। ਸੋ ਜੇ ਨਾ ਹੁੰਦੀ ਤੇ ਪਾਣੀ ਤੋਂ ਬਾਹਰ ਨਹੀਂ ਆਉਂਦਾ, ਲੋੜ ਨਹੀਂ ਸੀ ਪੈਣੀ। ਸੋ ਇਸ ਕਰਕੇ ਇਹ ਜਿਹੜਾ ਵੀ ਜੋ ਵੀ ਲੋਕਾਂ ਦੀ ਮੁਸ਼ਕਲ ਆ, ਉਹ ਸਾਡੀ ਮੁਸ਼ਕਲ ਆ, ਸਰਕਾਰ ਦੀ ਮੁਸ਼ਕਲ ਆ, ਹੱਲ ਕਰਾਂਗੇ ਟਾਈਮ ਸਿਰ।
ਦੇਖੋ ਜੀ, ਜਿਹਦੇ ਤੋਂ ਧੁੱਸੀ ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ।
ਹਾਂਜੀ।
ਤੇ ਜਿਹੜਾ ਆਹ ਸੇਫਟੀ ਬੰਨ੍ਹ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ੍ਹ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਹਾਂ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ੍ਹ ਜਿਹੜਾ ਵਾ ਉਹ ਤਿਆਰ ਹੋ ਜਾਊਗਾ।
ਗਲੇਲਪੁਰ ਖੇੜਾ।
ਸੋ ਧੁੱਸੀ ਤਾਂ ਸਾਡੀ ਤਿਆਰੀ ਆ, ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲੋਂ ਜਿਹੜਾ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ੍ਹ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ।
ਸੋ ਜੇਕਰ ਜਿਵੇਂ ਐਨ ਮੌਕੇ ਤੇ, ਵੈਸੇ ਤਾਂ ਹਾਲੇ ਡਰ ਵਾਲੀ ਜ਼ਿਆਦਾ ਸਥਿਤੀ ਨਹੀਂ ਹੈਗੀ, ਜਿਵੇਂ ਤੁਸੀਂ ਅੱਜ ਇੱਥੇ ਗੇੜਾ ਮਾਰਿਆ, ਜਿਵੇਂ 2 ਸਾਲ ਦਾ 2023 ਤੋਂ ਇਹ ਟੁੱਟਿਆ ਹੋਇਆ ਵਾ ਤੇ ਹੁਣ ਪਾਣੀ ਦੇ ਵਿੱਚ ਹੀ ਇਹ ਕੰਮ ਚੱਲਣਾ, ਤੇ ਜੇਕਰ ਸੁੱਕੇ ਸੁੱਕੇ ਪਹਿਲਾਂ ਹੀ ਇਹਦਾ ਬੈੱਡ ਬੱਝ ਜਾਂਦਾ ਤੇ ਹੋਰ ਵਧੀਆ ਹੁੰਦਾ।
ਇਹ ਦੇਖੋ ਜੀ, ਦੋ ਗੱਲਾਂ ਨੇ ਇਹਦੇ 'ਚ, ਹੈ ਨਾ। ਇੱਕ ਪ੍ਰੀਵੈਂਟਿਵ ਮੈਜਰ ਆ, ਹੈ ਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ, ਹੈ ਨਾ। ਸਾਡੀ ਧੁੱਸੀ ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ, ਹੈ ਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਹਾਂ, ਹੈ ਨਾ, ਇੱਕ ਸੇਫਟੀ ਬੰਨ੍ਹ ਆ। ਸੋ ਇਹ ਇੱਕ, ਚਲੋ, ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ, ਇਹ ਹੁਣ ਮੌਕੇ ਤੇ ਮੈਨੂੰ ਪਤਾ ਲੱਗਿਆ, 2 ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ, ਇੱਥੋਂ 60 ਕਿਲੋਮੀਟਰ, ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ।
ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ, ਇਹ ਤਾਂ ਜਸਟ ਇੱਕ ਸੇਫਟੀ ਬੰਨ੍ਹ ਤਿਆਰ ਕਰ ਰਹੇ ਹਾਂ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ੍ਹ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ੍ਹ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸਡੀਓ ਸਾਹਿਬ ਬਣਾ ਕੇ ਦੇਣਗੇ।
ਸੋ ਜਿਵੇਂ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ, ਮਹਿਜ 4 ਫੁੱਟ ਜਿਹੜਾ ਨੀਵਾਂ ਰਹਿ ਗਿਆ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਜੇ ਹੜ੍ਹ ਦੀ ਸਥਿਤੀ ਆਉਂਦੀ ਹੈ ਤੇ ਸਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਲੋਕਾਂ ਦੇ ਰਾਹਤਾਂ ਵਾਸਤੇ ਜਾਂ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਕਿਵੇਂ ਦੀਆਂ ਨੇ?
ਦੇਖੋ, ਮੇਰੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ, ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ, ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਇਕੱਲੀ ਇਕੱਲੀ ਜਿਹੜੀ ਹੈ ਉਹ ਆ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ, ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ। ਠੀਕ ਹੈ ਜੀ, ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਮੈਂ ਘਰੇ ਸੀਗਾ ਤੇ 2 ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ, ਤੇ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ। ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਸੀ, ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ, ਤੇ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਧੂਸੀ ਦੀ, ਧੂਸੀ ਅੱਜ ਤੋਂ ਕਈ 40-50 ਸਾਲ ਪਹਿਲਾਂ ਦੀ ਸੀਗੀ ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ।
ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲੱਗ ਕੇ ਪੂਰੀ ਜਿਹੜੀ ਇਹ ਦਲੇਰਪੁਰ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ।
ਸਟੱਡ ਵੱਜਣ। ਜੀ, ਜੀ।
ਪੱਥਰ ਲੱਗ ਕੇ ਤੇ ਫੇਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ। ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤੇ ਪਾਣੀ ਵਧ ਵੀ ਸਕਦਾ ਵਾ। ਹਾਂਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਹੁਤ ਚਿੰਤਾਜਨਕ ਨੇ, ਉਹਨਾਂ ਨਾਲ ਗੱਲ ਵੀ ਹੋ ਗਈ ਹੈ ਔਰ ਮਹਿਕਮੇ ਨਾਲ ਗੱਲ ਵੀ ਹੋ ਗਈ ਹੈ ਕਿ ਆਪਾਂ ਇਸ ਨੂੰ ਜਲਦੀ ਜਿਹੜਾ ਨਾ ਇੱਕ ਦੋ ਦਿਨ ਚ ਇਹਨੂੰ ਪੂਰਾ ਕਰਾਂਗੇ, ਮਿੱਟੀ ਪਾ ਕੇ ਪੂਰਾ ਕਰਾਂਗੇ ਔਰ ਨਾਲ ਕਿਉਂਕਿ ਮਿੱਟੀ ਕੱਚੀ ਹੈ, ਇਹਦੇ ਨਾਲ ਕਰੇਟ ਵੀ ਲੱਗ ਕੇ ਤਾਂ ਇਹਨੂੰ ਜਿਹੜਾ ਨਾ ਉਹ ਬਿਲਕੁਲ ਸੁਰੱਖਿਅਤ ਕਰਕੇ ਇਹ ਬੰਨ੍ਹ ਨੂੰ ਜਿਹੜਾ ਨਾ ਉਹ ਕੰਪਲੀਟ ਕਰਾਂਗੇ।
ਜਿਵੇਂ ਜੋਬਨ ਰੰਧਾਵਾ ਜੀ ਨੇ ਇੱਥੇ ਦਾਅਵਾ ਕੀਤਾ ਜਨਤਕ ਤੌਰ ਤੇ ਕਿ ਇਹਦੇ ਸਟੱਡ ਜਿਹੜੇ ਇਹਨੂੰ ਬੰਨ੍ਹ ਕੇ ਪੱਕੇ ਤੌਰ ਤੇ ਕਰ ਦਿੱਤਾ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੋ ਜਾਣ। ਜੇਕਰ ਆਪਾਂ ਇਹਨੂੰ ਪੱਕਾ ਕਰਦੇ ਹਾਂ ਤੇ ਸਰ ਧੁੱਸੀ ਵੀ ਤਦ ਹੀ ਬਚਦੀ ਆ।
ਬਿਲਕੁਲ ਪੱਕਾ ਹੋਏਗਾ ਜੀ, ਜਿਹੜੀ ਨਵੀਂ ਨਵੀਂ ਮਿੱਟੀ ਪੈਣੀ ਹੈ, ਕੱਚੀ ਮਿੱਟੀ ਜਿਹਨੂੰ ਕਹਿੰਦੇ ਹੋ, ਸੋ ਪਾਣੀ ਨੇ ਜਦੋਂ ਖਾਰ ਲੱਗੀ ਤੇ ਨੈਚੁਰਲੀ ਹੈ ਕਿ ਉਹ ਮਿੱਟੀ ਰੁੜੇਗੀ, ਤਾਂ ਸੋ ਇਸ ਨੂੰ ਪੱਥਰਾਂ ਨਾਲ ਕਰੇਟ ਲਗਾ ਕੇ ਇਹਨੂੰ ਜ਼ਰੂਰ ਸੁਰੱਖਿਅਤ ਕੀਤਾ ਜਾਏਗਾ।
ਜਿਵੇਂ ਮੌਕੇ ਤੇ ਮੁਸੀਬਤ ਸਾਹਮਣੇ ਆਣ ਖੜੀ ਹੁੰਦੀ ਆ, ਉਦੋਂ ਪ੍ਰਸ਼ਾਸਨ ਦੀਆਂ ਜਾਂ ਸਰਕਾਰਾਂ ਦੀਆਂ ਅੱਖਾਂ ਕਿਉਂ ਖੁੱਲਦੀਆਂ ਨੇ? ਪਹਿਲਾਂ ਕਿਉਂ 3.5 ਸਾਲ ਦੇ ਬੀਤ ਗਿਆ?
ਦੇਖੋ ਜੀ, ਗੁਰਾਇਆ ਜੀ, ਇਹ ਕੋਈ ਜ਼ਰੂਰੀ ਨਹੀਂ ਹੈ।
ਹਾਂਜੀ।
ਧੁੱਸੀ ਦਾ ਬੰਨ੍ਹ 45-50 ਸਾਲ ਤੋਂ ਕਿਸੇ ਨੇ ਨਹੀਂ ਉੱਚੀ ਕੀਤੀ ਤੇ ਕਿਸੇ ਨੇ ਨਹੀਂ ਇਹਦੀ ਸਾਰ ਲਈ। ਜੇਕਰ ਨੁਕਸਾਨ ਹੋਇਆ ਪਿਛਲੇ 1.5-2 ਸਾਲ ਪਹਿਲਾਂ, ਤਾਂ ਲੋਕਾਂ ਦੀ ਮੰਗ ਸੀ ਉੱਚੀ ਕੀਤੀ ਜਾਵੇ। 3-3, 4-4 ਫੁੱਟ ਉੱਚੀ ਹੋਈ ਹੈ ਔਰ ਉਸ ਦੇ ਨਾਲ ਹੁਣ ਸੜਕ ਦਾ ਵੀ ਕੰਮ ਜਿਹੜਾ ਲੱਗ ਚੁੱਕਿਆ। ਤੁਸੀਂ ਜਦੋਂ ਪਿਛਲੇ ਵਾਰੀ ਸਾਨੂੰ ਲਾਮਾ ਮਿਹਣਾ ਮਾਰਿਆ ਸੀ ਕਿ ਤੁਸੀਂ ਰੱਖ ਚੱਲੇ ਹੋ ਤੇ ਸ਼ੁਰੂ ਕਦੋਂ ਕਰਨਾ?
ਮੇਰਾ ਨਹੀਂ ਸਵਾਲ ਹੁੰਦਾ।
ਤੁਸੀਂ ਮਿਹਣਾ ਮਾਰਦੇ ਹੋ ਜੀ, ਅਸੀਂ ਤੁਹਾਨੂੰ ਹੁਣ ਤੁਸੀਂ ਦੇਖ ਆਏ ਹੋ, ਉਸੇ ਤੁਸੀਂ ਸੜਕ 'ਚੋਂ ਲੰਘ ਕੇ ਆਏ ਹੋ ਕਿ ਉਹ ਕੰਮ ਜਿਹੜਾ ਨਾ ਸੜਕ ਦਾ ਸ਼ੁਰੂ ਆ, ਕਿਉਂਕਿ ਬਰਸਾਤਾਂ ਦੇ ਦਿਨ ਨੇ, ਬਰਸਾਤਾਂ ਦੇ ਵਿੱਚ ਹਮੇਸ਼ਾ ਜਿਹੜਾ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ। ਜੇ ਪ੍ਰਮਾਤਮਾ ਨੇ ਕਿਰਪਾ ਰੱਖੀ, ਉੱਪਰ ਮੀਂਹ ਨਹੀਂ ਪਿਆ, ਤਾਂ ਜਲਦੀ ਰੋਡ ਵੀ ਕੰਪਲੀਟ ਹੋਏਗਾ ਔਰ ਜੇ ਬੰਨ੍ਹ ਵੀ ਜਿਹੜਾ ਕੰਪਲੀਟ ਹੋਏਗਾ ਜਲਦੀ।
ਕੀ ਤੁਸੀਂ ਮੰਨਦੇ ਨਹੀਂ ਕਿ ਪੱਤਰਕਾਰ ਜਿਹੜਾ ਇਹ ਵੀ ਇੱਕ ਜਿਹੜਾ ਲੋਕਤੰਤਰ ਦਾ ਹਿੱਸਾ ਵਾ?
ਬਿਲਕੁਲ ਜੀ, ਚੌਥਾ ਥੰਮ ਹੈ।
ਜਦੋਂ ਲੋਕਾਂ ਨੂੰ
ਮੈਂ ਕਹਿੰਦਾ ਜੀ, ਚੌਥਾ ਥੰਮ ਹੈ ਜੀ, ਚੌਥਾ ਥੰਮ ਹੈ। ਪੱਤਰਕਾਰ ਇੱਕ ਗੱਲ ਧਿਆਨ ਰੱਖਣ ਕਿ ਪਾਰਦਰਸ਼ਤਾ ਨਾਲ ਖਬਰ ਲਿਆਣ।
ਜੀ, ਜੀ।
ਪਾਰਦਰਸ਼ਤਾ ਕਰਨ, ਮੈਂ ਕਹਿੰਦਾ ਕਿ ਪਿਕ ਐਂਡ ਚੂਜ਼ ਨਾ ਕਰਨ ਤੇ ਬਿਲਕੁਲ ਲੋਕਾਂ ਦੇ ਸਾਹਮਣੇ ਸੱਚ ਲਿਆਣ।
ਮੇਰਾ ਮਤਲਬ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਇਹ ਸੰਤਾਪ ਸਾਨੂੰ ਵੀ ਹੰਢਾਉਣਾ ਪੈਂਦਾ ਹੈ।
ਬਿਲਕੁਲ ਜੀ, ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ।
ਹਾਂਜੀ, ਹਾਂਜੀ।
ਅਸੀਂ ਵੀ ਤੁਹਾਡੇ ਵਿੱਚੋਂ, ਅਸੀਂ ਪਬਲਿਕ ਦੇ ਨੁਮਾਇੰਦੇ ਹਾਂ ਔਰ ਪਬਲਿਕ ਦੇ ਵਿੱਚੋਂ ਹਾਂ, ਪਬਲਿਕ ਨਾਲ ਨਾ। ਸੋ ਇਸ ਕਰਕੇ ਜਿਹੜੇ ਵੀ ਪਬਲਿਕ ਦੀ ਕੋਈ ਦੁੱਖ ਤਕਲੀਫ ਹੈ, ਅਸੀਂ 24 ਘੰਟੇ ਹਾਜ਼ਰ ਹਾਂ। ਭਾਵੇਂ ਦਰਿਆ ਦੇ ਵਿੱਚ ਛਾਲਾਂ ਮਾਰ ਕੇ ਕਿਉਂ ਨਹੀਂ ਸਾਨੂੰ ਬਾਹਰ ਕੱਢਣਾ ਪਿਆ ਲੋਕਾਂ ਨੂੰ। ਸੋ ਤੁਸੀਂ ਪਿਛਲੇ ਸਾਲਾਂ 'ਚ ਦੇਖਿਆ ਸੀ, ਬਿਲਕੁਲ ਨਾਲ ਜਾ ਕੇ ਵਿਦਆਊਟ ਲਾਈਫ ਸੇਵਿੰਗ ਜੈਕਟ ਦੇ ਵਿੱਚੋਂ ਕੱਢ ਕੇ ਲਿਆਏ ਆ।
ਪਰ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਇਹ ਮੈਂ ਸਮਝਦਾ ਕਿ ਜੇ ਅਗਾਊਂ ਪ੍ਰਬੰਧ ਕਰ ਲਏ ਜਾਣ ਤੇ ਛਾਲਾਂ ਮਾਰਨ ਦੀ ਨੌਬਤ ਹੀ ਨਹੀਂ ਆਉਂਦੀ।
ਬਿਲਕੁਲ, ਦੇਖੋ, ਸਰਕਾਰ ਆਪਣੇ ਢੰਗ ਦੇ ਨਾਲ ਜਿਹੜਾ ਵੀ ਕੰਮ ਪ੍ਰੋਪਰ ਸਿਸਟਮ ਦੇ ਨਾਲ ਮਤਲਬ ਕੀਤਾ ਜਾਂਦਾ ਸਰਕਾਰ ਦੁਆਰਾ, ਸੋ ਕਰ ਰਹੀ ਹੈ ਸਰਕਾਰ। ਹੁਣ ਵੀ ਜਿਹੜਾ ਕੰਮ ਇਹ ਹੁਣ ਇਹ ਤਾਂ ਕਿਸੇ ਨੂੰ ਨਹੀਂ ਪਤਾ ਕਿ ਪਾਣੀ ਪਿਛਲੇ ਸਾਲ ਹੜ੍ਹ ਨਹੀਂ ਆਇਆ ਤੇ ਇਸ ਵੇਲੇ ਪਾਣੀ ਓਵਰ ਹੋ ਗਿਆ। ਸੋ ਇਹ ਤੇ ਨੇਚਰ ਹੈ, ਨੇਚਰ ਜਦੋਂ ਕਦੋਂ ਵੀ ਜਦੋਂ ਬਰਸਾਤ ਜ਼ਿਆਦਾ ਹੋ ਗਈ, ਪਾਣੀ ਜ਼ਿਆਦਾ ਹੋ ਗਿਆ ਤੇ ਪਾਣੀ ਦਰਿਆ ਤੋਂ ਬਾਹਰ ਆ ਗਿਆ। ਸੋ ਜੇ ਨਾ ਹੁੰਦੀ ਤੇ ਪਾਣੀ ਤੋਂ ਬਾਹਰ ਨਹੀਂ ਆਉਂਦਾ, ਲੋੜ ਨਹੀਂ ਸੀ ਪੈਣੀ। ਸੋ ਇਸ ਕਰਕੇ ਇਹ ਜਿਹੜਾ ਵੀ ਜੋ ਵੀ ਲੋਕਾਂ ਦੀ ਮੁਸ਼ਕਲ ਆ, ਉਹ ਸਾਡੀ ਮੁਸ਼ਕਲ ਆ, ਸਰਕਾਰ ਦੀ ਮੁਸ਼ਕਲ ਆ, ਹੱਲ ਕਰਾਂਗੇ ਟਾਈਮ।
ਦੇਖੋ ਜੀ, ਜਿਹਦੇ ਜਿਹਦੇ ਤੋਂ ਤੁਸੀਂ ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ।
ਹਾਂਜੀ।
ਤੇ ਜਿਹੜਾ ਆ ਸੇਫਟੀ ਬੰਨ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਹਾਂ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ ਜਿਹੜਾ ਵਾ ਉਹ ਤਿਆਰ ਹੋ ਜਾਊਗਾ।
ਗਲੇਲਪੁਰ ਖੇੜਾ।
ਸੋ ਤੁਸੀਂ ਤਾਂ ਸਾਡੀ ਤਿਆਰੀ ਆ ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲਾਂ ਜਿਹੜਾ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ।
ਸੋ ਜੇਕਰ ਜਿਵੇਂ ਐਨ ਮੌਕੇ ਤੇ, ਵੈਸੇ ਤਾਂ ਹਾਲੇ ਡਰ ਵਾਲੀ ਜ਼ਿਆਦਾ ਸਥਿਤੀ ਨਹੀਂ ਹੈਗੀ, ਜਿਵੇਂ ਤੁਸੀਂ ਅੱਜ ਇੱਥੇ ਗੇੜਾ ਮਾਰਿਆ, ਜਿਵੇਂ 2 ਸਾਲ ਦਾ 2023 ਤੋਂ ਇਹ ਟੁੱਟਿਆ ਹੋਇਆ ਵਾ ਤੇ ਹੁਣ ਪਾਣੀ ਦੇ ਵਿੱਚ ਹੀ ਇਹ ਕੰਮ ਚੱਲਣਾ, ਤੇ ਜੇਕਰ ਸੁੱਕੇ ਸੁੱਕੇ ਪਹਿਲਾਂ ਹੀ ਇਹਦਾ ਬੈੱਡ ਵੱਧ ਜਾਂਦਾ ਤੇ ਹੋਰ ਵਧੀਆ ਹੁੰਦਾ।
ਇਹ ਦੇਖੋ ਜੀ, ਦੋ ਗੱਲਾਂ ਨੇ ਇਹਦੇ 'ਚ ਹਨਾ। ਇੱਕ ਪ੍ਰੀਵੈਂਟਿਵ ਮੈਜਰ ਆ ਹਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ ਹਨਾ। ਸਾਡੀ ਤੁਸੀਂ ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ ਹਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਆ ਹਨਾ, ਇੱਕ ਸੇਫਟੀ ਬੰਨ ਆ। ਸੋ ਇਹ ਇੱਕ ਚਲੋ ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ ਇਹ ਹੁਣ ਮੌਕੇ ਤੇ ਮੈਨੂੰ ਪਤਾ ਲੱਗਿਆ, 2 ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ ਤੋਂ 60 ਕਿਲੋਮੀਟਰ, ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ, ਇਹ ਤਾਂ ਜਸਟ ਇੱਕ ਸੇਫਟੀ ਬੰਨ ਤਿਆਰ ਕਰ ਰਹੇ ਹਾਂ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸਡੀਓ ਸਾਹਿਬ ਬਣਾ ਕੇ ਦੇਣਗੇ।
ਸੋ ਜਿਵੇਂ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ, ਮਹਿਜ 4 ਫੁੱਟ ਜਿਹੜਾ ਨੀਵਾਂ ਰਹਿ ਗਿਆ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਜੇ ਹੜ੍ਹ ਦੀ ਸਥਿਤੀ ਆਉਂਦੀ ਹੈ ਤੇ ਸਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਲੋਕਾਂ ਦੇ ਰਾਹਤਾਂ ਵਾਸਤੇ ਜਾਂ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਕਿਵੇਂ ਦੀਆਂ ਨੇ?
ਦੇਖੋ, ਮੇਰੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ। ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਇਕੱਲੀ ਇਕੱਲੀ ਜਿਹੜੀ ਆ ਉਹ ਆ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ। ਠੀਕ ਹੈ ਜੀ, ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਮੈਂ ਘਰੇ ਸੀਗਾ ਤੇ 2 ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ, ਤਾਂ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਸੀ, ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ ਤੇ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਧੂਸੀ ਦੀ, ਧੂਸੀ ਅੱਜ ਤੋਂ ਕਈ 40-50 ਸਾਲ ਪਹਿਲਾਂ ਦੀ ਸੀਗੀ ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ।
ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਾਂਜੀ। ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲੱਗ ਕੇ ਪੂਰੀ ਜਿਹੜੀ ਇਹ ਦਲੇਰਪੁਰ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ।
ਸਟੱਡ ਵੱਜਣ। ਜੀ, ਜੀ।
ਪੱਥਰ ਲੱਗ ਕੇ ਤੇ ਫੇਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ। ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤੇ ਪਾਣੀ ਵਧ ਵੀ ਸਕਦਾ ਵਾ। ਹਾਂਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਹੁਤ ਚਿੰਤਾਜਨਕ ਨੇ। ਉਹਨਾਂ ਨਾਲ ਗੱਲ ਵੀ ਹੋ ਗਈ ਹੈ ਔਰ ਮਹਿਕਮੇ ਨਾਲ ਗੱਲ ਵੀ ਹੋ ਗਈ ਹੈ ਕਿ ਆਪਾਂ ਇਸ ਨੂੰ ਜਲਦੀ ਜਿਹੜਾ ਨਾ ਇੱਕ ਦੋ ਦਿਨ 'ਚ ਇਹਨੂੰ ਪੂਰਾ ਕਰਾਂਗੇ, ਮਿੱਟੀ ਪਾ ਕੇ ਪੂਰਾ ਕਰਾਂਗੇ ਔਰ ਨਾਲ ਕਿਉਂਕਿ ਮਿੱਟੀ ਕੱਚੀ ਹੈ, ਇਹਦੇ ਨਾਲ ਕਰੇਟ ਵੀ ਲੱਗ ਕੇ ਤਾਂ ਇਹਨੂੰ ਜਿਹੜਾ ਨਾ ਉਹ ਬਿਲਕੁਲ ਸੁਰੱਖਿਅਤ ਕਰਕੇ ਇਹ ਬੰਨ੍ਹ ਨੂੰ ਜਿਹੜਾ ਨਾ ਉਹ ਕੰਪਲੀਟ ਕਰਾਂਗੇ।
ਜਿਵੇਂ ਜੋਬਨ ਰੰਧਾਵਾ ਜੀ ਨੇ ਇੱਥੇ ਦਾਅਵਾ ਕੀਤਾ ਜਨਤਕ ਤੌਰ ਤੇ ਕਿ ਇਹਦੇ ਸਟੱਡ ਜਿਹੜੇ ਇਹਨੂੰ ਬੰਨ੍ਹ ਕੇ ਪੱਕੇ ਤੌਰ ਤੇ ਕਰ ਦਿੱਤਾ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੋ ਜਾਣ। ਜੇਕਰ ਆਪਾਂ ਇਹਨੂੰ ਪੱਕਾ ਕਰਦੇ ਹਾਂ ਤੇ ਸਰ ਧੁੱਸੀ ਵੀ ਤਦ ਹੀ ਬਚਦੀ ਆ।
ਬਿਲਕੁਲ ਪੱਕਾ ਹੋਏਗਾ ਜੀ, ਜਿਹੜੀ ਨਵੀਂ ਨਵੀਂ ਮਿੱਟੀ ਪੈਣੀ ਹੈ, ਕੱਚੀ ਮਿੱਟੀ ਜਿਹਨੂੰ ਕਹਿੰਦੇ ਹੋ, ਸੋ ਪਾਣੀ ਨੇ ਜਦੋਂ ਖਾਰ ਲੱਗੀ ਤੇ ਨੈਚੁਰਲੀ ਹੈ ਕਿ ਉਹ ਮਿੱਟੀ ਰੁੜੇਗੀ, ਤਾਂ ਸੋ ਇਸ ਨੂੰ ਪੱਥਰਾਂ ਨਾਲ ਕਰੇਟ ਲਗਾ ਕੇ ਇਹਨੂੰ ਜ਼ਰੂਰ ਸੁਰੱਖਿਅਤ ਕੀਤਾ ਜਾਏਗਾ।
ਜਿਵੇਂ ਮੌਕੇ ਤੇ ਮੁਸੀਬਤ ਸਾਹਮਣੇ ਆਣ ਖੜੀ ਹੁੰਦੀ ਆ, ਉਦੋਂ ਪ੍ਰਸ਼ਾਸਨ ਦੀਆਂ ਜਾਂ ਸਰਕਾਰਾਂ ਦੀਆਂ ਅੱਖਾਂ ਕਿਉਂ ਖੁੱਲ੍ਹਦੀਆਂ ਨੇ? ਪਹਿਲਾਂ ਕਿਉਂ 3.5 ਸਾਲ ਦੇ ਕਰੀਬ ਸਮਾਂ ਬੀਤ ਗਿਆ?
ਗੁਰਾਇਆ ਜੀ, ਇਹ ਕੋਈ ਜ਼ਰੂਰੀ ਨਹੀਂ ਹੈ। ਹਾਂਜੀ। ਧੁੱਸੀ ਦਾ ਬੰਨ੍ਹ 45-50 ਸਾਲ ਤੋਂ ਕਿਸੇ ਨੇ ਨਹੀਂ ਉੱਚੀ ਕੀਤੀ ਤੇ ਕਿਸੇ ਨੇ ਨਹੀਂ ਇਹਦੀ ਸਾਰ ਲਈ। ਜੇਕਰ ਨੁਕਸਾਨ ਹੋਇਆ ਪਿਛਲੇ 1.5-2 ਸਾਲ ਪਹਿਲਾਂ, ਤਾਂ ਲੋਕਾਂ ਦੀ ਮੰਗ ਸੀ ਉੱਚੀ ਕੀਤੀ ਜਾਵੇ। 3-3, 4-4 ਫੁੱਟ ਉੱਚੀ ਹੋਈ ਹੈ ਔਰ ਉਸ ਦੇ ਨਾਲ ਹੁਣ ਸੜਕ ਦਾ ਵੀ ਕੰਮ ਜਿਹੜਾ ਲੱਗ ਚੁੱਕਿਆ। ਤੁਸੀਂ ਜਦੋਂ ਪਿਛਲੇ ਵਾਰੀ ਸਾਨੂੰ ਲਾਮਾ ਮਿਹਣਾ ਮਾਰਿਆ ਸੀ ਕਿ ਤੁਸੀਂ ਰੱਖ ਚੱਲੇ ਹੋ ਤੇ ਸ਼ੁਰੂ ਕਦੋਂ ਕਰਨਾ?
ਮੇਰਾ ਜੀ ਮੇਰਾ ਨਹੀਂ ਸਵਾਲ ਹੁੰਦਾ ਜੀ।
ਤੁਸੀਂ ਮੀਣਾ ਮਾਰਦੇ ਹੋ ਜੀ, ਅਸੀਂ ਤੁਹਾਨੂੰ ਹੁਣ ਤੁਸੀਂ ਦੇਖ ਆਏ ਹੋ, ਉਸੇ ਤੁਸੀਂ ਸੜਕ 'ਚੋਂ ਲੰਘ ਕੇ ਆਏ ਹੋ ਕਿ ਉਹ ਕੰਮ ਜਿਹੜਾ ਨਾ ਸੜਕ ਦਾ ਸ਼ੁਰੂ ਆ, ਕਿਉਂਕਿ ਬਰਸਾਤਾਂ ਦੇ ਦਿਨ ਨੇ, ਬਰਸਾਤਾਂ ਦੇ ਵਿੱਚ ਹਮੇਸ਼ਾ ਜਿਹੜਾ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ। ਮੈਂ ਜੇ ਪ੍ਰਮਾਤਮਾ ਨੇ ਕਿਰਪਾ ਰੱਖੀ, ਉੱਪਰ ਮੀਂਹ ਨਹੀਂ ਪਿਆ, ਤਾਂ ਜਲਦੀ ਰੋਡ ਵੀ ਕੰਪਲੀਟ ਹੋਏਗਾ ਔਰ ਜੇ ਬੰਨ੍ਹ ਵੀ ਜਿਹੜਾ ਕੰਪਲੀਟ ਹੋਏਗਾ ਜਲਦੀ।
ਕੀ ਤੁਸੀਂ ਮੰਨਦੇ ਨਹੀਂ ਕਿ ਪੱਤਰਕਾਰ ਜਿਹੜਾ ਇਹ ਵੀ ਇੱਕ ਜਿਹੜਾ ਲੋਕਤੰਤਰ ਦਾ ਹਿੱਸਾ ਵਾ?
ਬਿਲਕੁਲ ਜੀ, ਚੌਥਾ ਥੰਮ੍ਹ ਹੈ।
ਜਦੋਂ ਲੋਕਾਂ ਨੂੰ
ਮੈਂ ਕਹਿੰਦਾ ਜੀ, ਚੌਥਾ ਥੰਮ੍ਹ ਹੈ ਜੀ, ਚੌਥਾ ਥੰਮ੍ਹ ਹੈ। ਪੱਤਰਕਾਰ ਇੱਕ ਗੱਲ ਧਿਆਨ ਰੱਖਣ ਕਿ ਪਾਰਦਰਸ਼ਤਾ ਨਾਲ ਖਬਰ ਲਿਆਉਣ।
ਜੀ, ਜੀ।
ਪਾਰਦਰਸ਼ਤਾ ਕਰਨ, ਮੈਂ ਕਹਿੰਦਾ ਕਿ ਪਿਕ ਐਂਡ ਚੂਜ਼ ਨਾ ਕਰਨ ਤੇ ਬਿਲਕੁਲ ਲੋਕਾਂ ਦੇ ਸਾਹਮਣੇ ਸੱਚ ਲਿਆਉਣ।
ਮੇਰਾ ਮਤਲਬ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਇਹ ਸੰਤਾਪ ਸਾਨੂੰ ਵੀ ਹੰਢਾਉਣਾ ਪੈਂਦਾ ਹੈ।
ਬਿਲਕੁਲ ਜੀ, ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ।
ਹਾਂਜੀ, ਹਾਂਜੀ।
ਅਸੀਂ ਵੀ ਤੁਹਾਡੇ ਵਿੱਚੋਂ, ਅਸੀਂ ਪਬਲਿਕ ਦੇ ਨੁਮਾਇੰਦੇ ਹਾਂ ਔਰ ਪਬਲਿਕ ਦੇ ਵਿੱਚੋਂ ਹਾਂ, ਪਬਲਿਕ ਨਾਲ ਨਾ। ਸੋ ਇਸ ਕਰਕੇ ਜਿਹੜੇ ਵੀ ਪਬਲਿਕ ਦੀ ਕੋਈ ਦੁੱਖ ਤਕਲੀਫ ਹੈ, ਅਸੀਂ 24 ਘੰਟੇ ਹਾਜ਼ਰ ਹਾਂ। ਭਾਵੇਂ ਦਰਿਆ ਦੇ ਵਿੱਚ ਛਾਲਾਂ ਮਾਰ ਕੇ ਕਿਉਂ ਨਹੀਂ ਸਾਨੂੰ ਬਾਹਰ ਕੱਢਣਾ ਪਿਆ ਲੋਕਾਂ ਨੂੰ। ਸੋ ਤੁਸੀਂ ਪਿਛਲੇ ਸਾਲਾਂ 'ਚ ਦੇਖਿਆ ਸੀ, ਬਿਲਕੁਲ ਨਾਲ ਜਾ ਕੇ ਵਿਦਆਊਟ ਲਾਈਫ ਸੇਵਿੰਗ ਜੈਕਟ ਦੇ ਵਿੱਚੋਂ ਕੱਢ ਕੇ ਲਿਆਏ ਆ।
ਪਰ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਇਹ ਮੈਂ ਸਮਝਦਾ ਕਿ ਜੇ ਅਗਾਊਂ ਪ੍ਰਬੰਧ ਕਰ ਲਏ ਜਾਣ ਤੇ ਛਾਲਾਂ ਮਾਰਨ ਦੀ ਨੌਬਤ ਹੀ ਨਹੀਂ ਆਉਂਦੀ।
ਬਿਲਕੁਲ, ਦੇਖੋ, ਸਰਕਾਰ ਆਪਣੇ ਢੰਗ ਦੇ ਨਾਲ ਜਿਹੜਾ ਵੀ ਕੰਮ ਪ੍ਰੋਪਰ ਸਿਸਟਮ ਦੇ ਨਾਲ ਮਤਲਬ ਕੀਤਾ ਜਾਂਦਾ ਸਰਕਾਰ ਦੁਆਰਾ, ਸੋ ਕਰ ਰਹੀ ਹੈ ਸਰਕਾਰ। ਹੁਣ ਵੀ ਜਿਹੜਾ ਕੰਮ ਇਹ, ਹੁਣ ਇਹ ਤਾਂ ਕਿਸੇ ਨੂੰ ਨਹੀਂ ਪਤਾ ਕਿ ਪਾਣੀ ਪਿਛਲੇ ਸਾਲ ਹੜ੍ਹ ਨਹੀਂ ਆਇਆ ਤੇ ਇਸ ਵੇਲੇ ਪਾਣੀ ਓਵਰ ਹੋ ਗਿਆ। ਸੋ ਇਹ ਤੇ ਨੇਚਰ ਹੈ, ਨੇਚਰ ਜਦੋਂ ਕਦੋਂ ਵੀ ਜਦੋਂ ਬਰਸਾਤ ਜ਼ਿਆਦਾ ਹੋ ਗਈ, ਪਾਣੀ ਜ਼ਿਆਦਾ ਹੋ ਗਿਆ ਤੇ ਪਾਣੀ ਦਰਿਆ ਤੋਂ ਬਾਹਰ ਆ ਗਿਆ। ਸੋ ਜੇ ਨਾ ਹੁੰਦੀ ਤੇ ਪਾਣੀ ਤੋਂ ਬਾਹਰ ਨਹੀਂ ਆਉਂਦਾ, ਲੋੜ ਨਹੀਂ ਸੀ ਪੈਣੀ। ਸੋ ਇਸ ਕਰਕੇ ਇਹ ਜਿਹੜਾ ਵੀ ਜੋ ਵੀ ਲੋਕਾਂ ਦੀ ਮੁਸ਼ਕਲ ਆ, ਉਹ ਸਾਡੀ ਮੁਸ਼ਕਲ ਆ, ਸਰਕਾਰ ਦੀ ਮੁਸ਼ਕਲ ਆ, ਹੱਲ ਕਰਾਂਗੇ ਟਾਈਮ।
ਦੇਖੋ ਜੀ, ਜਿਹਦੇ ਤੇ ਧੁੱਸੀ ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ।
ਹਾਂਜੀ।
ਤੇ ਜਿਹੜਾ ਆਹ ਸੇਫਟੀ ਬੰਨ੍ਹ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ੍ਹ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਹਾਂ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ੍ਹ ਜਿਹੜਾ ਵਾ ਉਹ ਤਿਆਰ ਹੋ ਜਾਊਗਾ।
ਦਲੇਲਪੁਰ ਖੇੜਾ।
ਸੋ ਧੁੱਸੀ ਤਾਂ ਸਾਡੀ ਤਿਆਰੀ ਆ, ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲੋਂ ਜਿਹੜਾ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ੍ਹ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
ਸੋ ਜੇਕਰ ਜਿਵੇਂ ਐਨ ਮੌਕੇ ਤੇ, ਵੈਸੇ ਤਾਂ ਹਾਲੇ ਡਰ ਵਾਲੀ ਜ਼ਿਆਦਾ ਸਥਿਤੀ ਨਹੀਂ ਹੈਗੀ, ਜਿਵੇਂ ਤੁਸੀਂ ਅੱਜ ਇੱਥੇ ਗੇੜਾ ਮਾਰਿਆ, ਜਿਵੇਂ 2 ਸਾਲ ਦਾ 2023 ਤੋਂ ਇਹ ਟੁੱਟਿਆ ਹੋਇਆ ਵਾ ਤੇ ਹੁਣ ਪਾਣੀ ਦੇ ਵਿੱਚ ਹੀ ਇਹ ਕੰਮ ਚੱਲਣਾ, ਤੇ ਜੇਕਰ ਸੁੱਕੇ ਸੁੱਕੇ ਪਹਿਲਾਂ ਹੀ ਇਹਦਾ ਬੈੱਡ ਬੱਝ ਜਾਂਦਾ ਤੇ ਹੋਰ ਵਧੀਆ ਹੁੰਦਾ।
ਇਹ ਦੇਖੋ ਜੀ, ਦੋ ਗੱਲਾਂ ਨੇ ਇਹਦੇ 'ਚ, ਹਨਾ। ਇੱਕ ਪ੍ਰੀਵੈਂਟਿਵ ਮੈਜਰ ਆ, ਹਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ, ਹਨਾ। ਸਾਡੀ ਧੁੱਸੀ ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ, ਹਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਆ, ਹਨਾ, ਇੱਕ ਸੇਫਟੀ ਬੰਨ ਆ। ਸੋ ਇਹ ਇੱਕ ਚਲੋ ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ ਇਹ ਹੁਣ ਮੌਕੇ ਤੇ ਮੈਨੂੰ ਪਤਾ ਲੱਗਿਆ, 2 ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ, ਇੱਥੋਂ 60 ਕਿਲੋਮੀਟਰ ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ, ਇਹ ਤਾਂ ਜਸਟ ਇੱਕ ਸੇਫਟੀ ਬੰਨ ਤਿਆਰ ਕਰ ਰਹੇ ਹਾਂ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸਡੀਓ ਸਾਹਿਬ ਬਣਾ ਕੇ ਦੇਣਗੇ।
ਸੋ ਜਿਵੇਂ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ, ਮਹਿਜ 4 ਫੁੱਟ ਜਿਹੜਾ ਨੀਵਾਂ ਰਹਿ ਗਿਆ। ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਜੇ ਹੜ੍ਹ ਦੀ ਸਥਿਤੀ ਆਉਂਦੀ ਹੈ ਤੇ ਸਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਲੋਕਾਂ ਦੇ ਰਾਹਤਾਂ ਵਾਸਤੇ ਜਾਂ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਕਿਵੇਂ ਦੀਆਂ ਨੇ?
ਦੇਖੋ, ਮੇਰੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ, ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਇਕੱਲੀ ਇਕੱਲੀ ਜਿਹੜੀ ਆ ਉਹ ਆ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ, ਠੀਕ ਹੈ ਜੀ। ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਮੈਂ ਘਰੇ ਸੀਗਾ ਤੇ 2 ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ, ਤਾਂ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ। ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਸੀ, ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ, ਤਾਂ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਧੂਸੀ ਦੀ, ਧੂਸੀ ਅੱਜ ਤੋਂ ਕਈ 40-50 ਸਾਲ ਪਹਿਲਾਂ ਦੀ ਸੀਗੀ ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ।
ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲਾ ਕੇ ਪੂਰੀ ਜਿਹੜੀ ਹੈ ਦਲੇਰਪੁਰ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ।
ਸਟੱਡ ਵੱਜਣ। ਜੀ ਜੀ।
ਪੱਥਰ ਲੱਗ ਕੇ ਤੇ ਫੇਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਇਹ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ, ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤੇ ਪਾਣੀ ਵੱਧ ਵੀ ਸਕਦਾ ਵਾ, ਹਾਂਜੀ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਹੁਤ ਚਿੰਤਾਜਨਕ ਨੇ, ਉਹਨਾਂ ਨਾਲ ਗੱਲ ਵੀ ਹੋ ਗਈ ਹੈ ਔਰ ਮਹਿਕਮੇ ਨਾਲ ਗੱਲ ਵੀ ਹੋ ਗਈ ਹੈ ਕਿ ਆਪਾਂ ਇਸ ਨੂੰ ਜਲਦੀ।